ਸਾਰੇ ਇਕੱਲੇ ਇਕੱਲੇ ਵਾਰਡ 'ਚ ਤਾਂ ਨਹੀਂ ਜਾਇਆ ਜਾਣਾ, ਪਰ ਮੈਂ ਤੁਹਾਨੂੰ ਇੰਨਾ ਕੁ ਇੱਕ ਸੁਨੇਹਾ ਦੇ ਦੇਣਾ ਕਿ ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ, ਉਹ ਝਾੜੂ ਵਾਲਾ ਬਟਨ ਦੱਬ ਦਿਓ, ਸਮਝ ਲਓ ਆਪਣੇ ਜਵਾਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ। ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਕ ਸ਼ਹਿਰ ਹੈ। ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ, ਦੁਰਗਿਆਣਾ ਮੰਦਿਰ ਦੇਖਣ ਆਉਂਦੇ ਆ, ਬਾਘਾ ਬਾਰਡਰ ਦੇਖਣ ਆਉਂਦੇ ਆ, ਜਲਿਆਂਵਾਲਾ ਬਾਗ ਦੇਖਣ ਆਉਂਦੇ ਆ। ਸੋ ਇਹਨੂੰ ਖੂਬਸੂਰਤ ਬਣਾਉਣਾ, ਇੱਕ ਨਮੂਨੇ ਦਾ ਸ਼ਹਿਰ, ਦੁਨੀਆ ਦਾ ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ। ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ, ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ, ਉਹ ਠੀਕ ਕਰਨੀ ਹੈ। ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਨ- ਜਾਂਦਾ ਹੈ ਬਾਗੇ ਬਾਰਡਰ ਦੇ ਸੜਕ ਦੇ ਨਾਲ ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ, ਉਹਨੂੰ ਵੀ ਸਾਫ਼ ਕਰਨਾ ਹੈ। ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ। ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ, ਉਹ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਥੇ ਇੱਕ ਲੱਖ ਬੰਦਾ ਹਰ ਰੋਜ਼ ਆਉਂਦਾ ਹੈ, ਇੱਥੇ ਆ ਕੇ ਉਹ ਘੱਟੋ ਘੱਟ ਦੋ ਚਾਰ ਦਿਨ ਇੱਥੇ ਰਹਿ ਕੇ ਜਾਵੇ, ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਆ ਉਹ ਬੂਸਟ ਹੋ ਜਾਊਗੀ। ਬਹੁਤ ਸਾਰਾ ਲੋਕ ਇੱਥੋਂ ਖਰੀਦਦਾਰੀਆਂ ਕਰਨਗੇ, ਰਹਿਣਗੇ, ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ। ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੰਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਹਾ, ਆਸ਼ੀਰਵਾਦ ਲੈ ਕੇ। ਤੇ ਤੁਸੀਂ ਸ਼ਹਿਰ ਦੇ ਵਿੱਚ ਆਪਣੇ, ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ, ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੁੰਦੇ ਹੋ ਜਿਹੜਾ ਐਮਸੀ ਖੜਾ ਹੁੰਦਾ ਹੈ, ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ। ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਤੇ, ਦੁਕਾਨਾਂ ਤੇ, ਮਕਾਨਾਂ 'ਚ ਜਾਂ ਫੰਕਸ਼ਨਾਂ 'ਚ, ਤਿਉਹਾਰਾਂ 'ਚ। ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿਹੋ ਜਿਹਾ ਹੈ। ਤੁਸੀਂ ਜਾਣਦੇ ਹੋ ਸਰ, ਚੰਗੇ ਬੰਦਿਆਂ ਨੂੰ ਜਿਤਾਓ। ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ, ਤੁਹਾਡਾ ਆਪਣਾ ਮੇਅਰ ਹੋਊਗਾ, ਕਾਉਂਸਲਰ ਹੋਣਗੇ, ਤਾਂ ਸ਼ਹਿਰ ਦੇ ਕੰਮ ਜਿਹੜੇ ਨੇ, ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ, ਉਹ ਇਸੇ ਕਰਕੇ ਕਹਿੰਦੇ ਆ ਕਿ ਇੱਥੋਂ ਦੀ ਗਵਰਨਮੈਂਟ, ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ, ਸੋ ਆਪਦੀ ਗਵਰਨਮੈਂਟ ਬਣਾਓ, ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ, ਕੋਈ ਪੈਸੇ ਚਾਹੀਦੇ ਹੈ, ਕੋਈ ਪ੍ਰੋਜੈਕਟ ਚਾਹੀਦਾ ਹੈ, ਉਹ ਸਾਡੀ ਗਰੰਟੀ ਹੈ ਕਿ ਲਿਖ ਕੇ ਦੇਣਾ ਤੁਹਾਡੇ ਨੁਮਾਇੰਦਿਆਂ ਨੇ, ਸਾਈਨ ਅਸੀਂ ਕਰਨੇ ਹੈ। ਔਰ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੂਗਾ ਇੱਥੇ ਵਾਸਤੇ? ਤੇ ਇੱਥੇ ਤਾਂ ਪੁੰਨ ਹੀ ਲੱਗਦਾ, ਇੱਥੇ ਤਾਂ ਕਈ ਗੁਣਾ ਹੋ ਕੇ ਹੀ ਨਿਕਲਦਾ ਹੈ।